ਅਸੀਂ ਇਕੱਠੇ ਹੋ ਰਹੇ ਹਾਂ, ਲੋਕਾਂ ਨੂੰ ਘਰ ਡੋਰ ਟੂ ਡੋਰ ਜਾ ਕੇ ਜਾਗਰੂਕ ਕਰ ਰਹੇ ਹਾਂ। ਵੱਡਾ ਸੰਗਠਨ ਸਾਡਾ ਬਣ ਰਿਹਾ ਸਮੁੱਚੇ ਭਾਰਤ ਦਾ ਤੇ ਅਸੀਂ ਇਹਨਾਂ ਸਰਕਾਰਾਂ ਨੂੰ ਜੜ੍ਹੋਂ ਉਖਾੜ ਕੇ ਦਮ ਲਵਾਂਗੇ। 2024 ਦੀ ਇਲੈਕਸ਼ਨ ਆਉਣ ਵਾਲੀ ਆ। ਜਿਵੇਂ ਭਾਰਤ ਸਰਕਾਰ ਨੇ, ਖੱਟੜ ਸਰਕਾਰ ਨੇ ਸਾਡੇ ਬਾਰਡਰ ਲਾਏ ਨਾ ਸ਼ੰਭੂ ਮੋਰਚੇ ਦੇ ਉੱਪਰ, ਉਵੇਂ ਪਿੰਡਾਂ ਦੇ ਵਿੱਚ ਬਾਰਡਰ ਲੱਗਣਗੇ। BJP ਦੇ ਲੀਡਰਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਊਗਾ।
ਬਾਈਕਾਟ ਕੀਤਾ ਜਾਵੇਗਾ ਪਿੰਡਾਂ ਦੇ ਵਿੱਚ?
ਬਿਲਕੁਲ ਬਾਈਕਾਟ ਕੀਤਾ ਜਾਊਗਾ, ਇੱਕ ਮੀਟਿੰਗ ਵੀ ਕਰਨ ਨਹੀਂ ਦਿੱਤੀ ਜਾਊਗੀ ਇਹਨਾਂ ਨੂੰ ਪਿੰਡਾਂ ਦੇ ਵਿੱਚ।
ਕੋਈ ਪ੍ਰੋਗਰਾਮ ਵੱਡਾ ਲਿਖਿਆ ਜਾਵੇਗਾ?
ਬਿਲਕੁਲ, ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਹੋਊਗੀ, ਉਹਨੂੰ ਇਨ ਬਿਨ ਇੱਥੇ ਲਾਗੂ ਕੀਤਾ ਜਾਊਗਾ। ਵੱਡਾ ਪ੍ਰੋਗਰਾਮ ਲਿਖਿਆ ਜਾਊਗਾ। BJP ਨੂੰ ਸ਼ਿਕਸਤ ਦੇ ਕੇ ਹੀ ਰਵਾਂਗੇ, ਕਿਉਂਕਿ BJP ਕਿਸਾਨ ਤੇ ਮਜ਼ਦੂਰ ਵਿਰੋਧੀ ਹੈ। ਸੁਖਜਿੰਦਰ ਸਿੰਘ ਮਾਹੂ, ਕਿਸਾਨ ਸੰਘਰਸ਼ ਕਮੇਟੀ ਤੋਂ ਮਾਝਾ ਜ਼ੋਨ ਪ੍ਰਧਾਨ।
ਪ੍ਰਧਾਨ ਜੀ, ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਕੀ ਲੱਗ ਰਹੀ ਹੈ ਪੰਜਾਬ ਦੇ ਵਿੱਚ?
ਇਹ WTO ਦੇ ਦਬਾਅ ਹੇਠ ਭਾਰਤ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ। ਇਹ WTO ਦਾ ਮੈਂਬਰ ਆ ਭਾਰਤ, ਔਰ ਉਹਦੇ ਕਾਰਨ ਹੀ ਸਾਡੀ MSP ਲਾਗੂ ਨਹੀਂ ਹੋ ਰਹੀ। ਉਹਦੇ ਕਾਰਨ ਹੀ ਸਾਡੇ ਉੱਪਰ ਪਹਿਲਾਂ ਕਾਨੂੰਨ ਥੋਪੇ ਗਿਆ ਸੀ। ਉਹਦੇ ਕਾਰਨ ਹੀ ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ। ਪਰ ਭਾਰਤ ਨੂੰ ਇਹ ਗੱਲ ਸਮਝਣੀ ਪਊਗੀ, ਇਹ ਡੈਮੋਕ੍ਰੈਟਿਕ ਦੇਸ਼ ਆ। ਪੰਜਾਬੀਆਂ ਨੇ ਪਹਿਲਾਂ ਵੀ ਆਜ਼ਾਦੀ ਦਵਾਈ ਸੀ, ਅੰਗਰੇਜ਼ਾਂ ਤੋਂ ਵੀ ਦਵਾਈ ਸੀ, ਅਬਦਾਲੀ ਤੋਂ ਵੀ ਦਵਾਈ ਸੀ, ਮੁਗਲਾਂ ਤੋਂ ਵੀ ਦਵਾਈ ਸੀ ਭਾਰਤ ਨੂੰ ਆਜ਼ਾਦੀ। ਤੇ ਹੁਣ ਇਹ ਜਿਹੜੇ ਕਾਲੇ ਅੰਗਰੇਜ਼ ਇੱਕ ਰੂਪ ਦੇ ਵਿੱਚ ਅੰਗਰੇਜ਼ ਤੇ ਚਲੇ ਗਏ, ਉਹਨਾਂ ਦਾ ਜਿਹੜਾ ਰਾਜ ਦਾ ਸਿਸਟਮ ਇੱਥੇ ਛੱਡ ਗਏ, ਉਹ ਰੂਪ ਦੇ ਵਿੱਚ ਇਹਨਾਂ ਨੂੰ ਛੱਡ ਕੇ ਇੱਥੇ ਕਾਲੇ ਅੰਗਰੇਜ਼ਾਂ ਨੂੰ, ਇਹਨਾਂ ਤੋਂ ਵੀ ਆਜ਼ਾਦੀ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਦਿਵਾਉਣਗੇ। ਔਰ ਜਿਹੜਾ ਸਰਕਾਰ ਦੀਆਂ ਨੀਤੀਆਂ ਏ, ਕਾਰਪੋਰੇਟ ਘਰਾਣਿਆਂ ਦਾ ਲੋਨ ਧੜਾ ਧੜ ਮਾਫ ਹੋ ਰਿਹਾ ਏ। ਨੀਰਵ ਮੋਦੀ ਇੱਥੋਂ ਚਲਾ ਗਿਆ, ਮਾਲੀਆ ਬੜੇ ਪੈਸੇ ਸਾਡੇ ਲੈ ਗਿਆ। ਉਹ ਤੁਹਾਡਾ ਤੇ ਸਾਡਾ ਪੈਸਾ ਏ, ਸਰਕਾਰਾਂ ਦਾ ਪੈਸਾ ਨਹੀਂ। ਉਹ ਰਾਈਟ ਆਫ ਇੱਕਦਮ ਕਰ ਦਿੰਦੇ ਆ। ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ 3 ਲੱਖ ਦਾ ਕਰਜ਼ਾ ਹੋਵੇ, 4 ਲੱਖ ਦਾ ਕਰਜ਼ਾ ਹੋਵੇ, ਉਹਨੂੰ ਇੰਨਾ ਬੈਂਕ ਕਾਰਪੋਰੇਟ ਪਰੇਸ਼ਾਨ ਕਰਦੇ ਆ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋ ਰਹੇ ਹਾਂ, ਲੋਕਾਂ ਨੂੰ ਘਰ ਡੋਰ ਟੂ ਡੋਰ ਜਾ ਕੇ ਜਾਗਰੂਕ ਕਰ ਰਹੇ ਹਾਂ। ਵੱਡਾ ਸੰਗਠਨ ਸਾਡਾ ਬਣ ਰਿਹਾ ਸਮੁੱਚੇ ਭਾਰਤ ਦਾ ਤੇ ਅਸੀਂ ਇਹਨਾਂ ਸਰਕਾਰਾਂ ਨੂੰ ਜੜ੍ਹੋਂ ਉਖਾੜ ਕੇ ਦਮ ਲਵਾਂਗੇ। 2024 ਦੀ ਇਲੈਕਸ਼ਨ ਆਉਣ ਵਾਲੀ ਆ। ਜਿਵੇਂ ਭਾਰਤ ਸਰਕਾਰ ਨੇ, ਖੱਟੜ ਸਰਕਾਰ ਨੇ ਸਾਡੇ ਬਾਰਡਰ ਲਾਏ ਨਾ ਸ਼ੰਭੂ ਮੋਰਚੇ ਦੇ ਉੱਪਰ, ਉਵੇਂ ਪਿੰਡਾਂ ਦੇ ਵਿੱਚ ਬਾਰਡਰ ਲੱਗਣਗੇ। BJP ਦੇ ਲੀਡਰਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਊਗਾ।
ਬਾਈਕਾਟ ਕੀਤਾ ਜਾਵੇਗਾ ਪਿੰਡਾਂ ਦੇ ਵਿੱਚ?
ਬਿਲਕੁਲ ਬਾਈਕਾਟ ਕੀਤਾ ਜਾਊਗਾ, ਇੱਕ ਮੀਟਿੰਗ ਵੀ ਕਰਨ ਨਹੀਂ ਦਿੱਤੀ ਜਾਊਗੀ ਇਹਨਾਂ ਨੂੰ ਪਿੰਡਾਂ ਦੇ ਵਿੱਚ।
ਕੋਈ ਪ੍ਰੋਗਰਾਮ ਵੱਡਾ ਲਿਖਿਆ ਜਾਵੇਗਾ?
ਬਿਲਕੁਲ, ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਹੋਊਗੀ, ਉਹਨੂੰ ਇਨ ਬਿਨ ਇੱਥੇ ਲਾਗੂ ਕੀਤਾ ਜਾਊਗਾ। ਵੱਡਾ ਪ੍ਰੋਗਰਾਮ ਲਿਖਿਆ ਜਾਊਗਾ। BJP ਨੂੰ ਸ਼ਿਕਸਤ ਦੇ ਕੇ ਹੀ ਰਵਾਂਗੇ, ਕਿਉਂਕਿ BJP ਕਿਸਾਨ ਤੇ ਮਜ਼ਦੂਰ ਵਿਰੋਧੀ ਹੈ।
ਪਰ ਲੱਗਦਾ ਕਿ ਜਿੱਥੇ ਕਿਸਾਨ, ਕਈ ਲੋਕ ਸੋਚਦੇ ਨੇ ਕਿ ਇਹ ਕਿਸਾਨਾਂ ਦੀ ਲੜਾਈ ਹੈਗੀ ਆ, ਉਹ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ?
ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਕਿਸਾਨਾਂ ਦੀ ਲੜਾਈ ਨਹੀਂ ਆ, ਇਹ ਆਮ ਵਰਗ ਦੀ ਲੜਾਈ ਆ। ਅੱਜ ਜੇ ਅਸੀਂ 20 ਰੁਪਏ ਕਿਲੋ ਕਣਕ ਵੇਚ ਰਹੇ ਆ ਤੇ 30-35 ਰੁਪਏ ਕਿਲੋ ਆਟਾ, ਅੱਜ ਵੀ ਮਹਿੰਗਾਈ ਦੇ ਦੌਰ 'ਚ ਵੀ 30-35 ਰੁਪਏ ਕਿਲੋ ਆਟਾ ਆਮ ਵਰਗ ਨੂੰ ਮਿਲ ਰਿਹਾ। ਆਟਾ ਤੇ ਹਰ ਬੰਦਾ ਖਾਂਦਾ ਏ।
ਜੇ ਕਿਸਾਨੀ ਖਤਮ ਹੋ ਗਈ ਤੇ ਆਟਾ 200 ਰੁਪਏ ਕਿਲੋ ਮਿਲਣਾ ਏ, ਕਿਉਂਕਿ ਇਹਨਾਂ ਸਟੋਰਾਂ ਦੇ ਵਿੱਚ ਸਟੋਰ ਕਰ ਲੈਣਾ। ਜਿਵੇਂ ਵੇਖੋ, ਜਿਹੜੀ ਚੀਜ਼ ਤੇ MSP ਨਹੀਂ ਆ, ਆਲੂ ਕਿਸਾਨ 2 ਰੁਪਏ 3 ਰੁਪਏ ਕਿਲੋ ਵੇਚਦਾ, ਪਰ ਜਿਹੜਾ ਐਂਡ ਯੂਜ਼ਰ ਆ, ਜਿਹੜਾ ਖਪਤਕਾਰ ਆ, ਜਿਹੜਾ ਆਮ ਆ ਰਸੋਈ ਦਾ ਜਿਹਦੇ ਕੋਲ ਜਾਂਦਾ ਹੈ ਆਲੂ, ਉਹਨੂੰ 20-25 ਰੁਪਏ ਤੋਂ ਥੱਲੇ ਨਹੀਂ ਮਿਲ ਰਿਹਾ। ਇਹ ਬਾਕੀ ਕਮਾਈ ਸਾਰੀ ਕਾਰਪੋਰੇਟ ਘਰਾਣਿਆਂ ਦੀ ਆ। ਉਹ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਇਹ ਲੜਾਈ ਜਿਹੜੀ ਕਿਸਾਨਾਂ ਦੀ ਨਹੀਂ ਆ, ਸਰਕਾਰ ਕਿਸਾਨਾਂ ਦੀ ਲੜਾਈ ਬਣਾ ਰਹੀ ਆ। ਇਹ ਲੜਾਈ ਆਮ ਵਰਗ ਦੀ, ਸਮੁੱਚੇ ਸਮਾਜ ਦੀ ਲੜਾਈ ਆ। ਸਮੁੱਚੇ ਸਮਾਜ ਨੂੰ ਬੇਨਤੀ ਆ ਤੁਹਾਡੇ ਮਾਧਿਅਮ ਦੇ ਰਾਹੀਂ ਤੇ ਸਾਡਾ ਸਾਥ ਦੇਣ।